ਬਹੁਤ ਸਾਰੇ ਭਰਾ ਪੁੱਛਦੇ ਸੀਗੇ ਵੀ ਇਹ ਟੂਲ ਕਿੱਥੋਂ ਮਿਲਿਆ ਤੇ ਕਿੰਨੇ ਦਾ ਆਇਆ। ਦੇਖੋ, ਇਹ ਇੰਜਕੋ ਕੰਪਨੀ ਦਾ ਤੇ ਆਨਲਾਈਨ ਵੀ ਮਿਲ ਜਾਂਦਾ। ਆਨਲਾਈਨ ਮੰਨ ਲਓ ਸਾਢੇ ਸੱਤ ਹਜ਼ਾਰ ਦਾ, ਤੇ ਲੋਕਲ ਦੁਕਾਨਦਾਰ ਤੋਂ ਆਪਾਂ ਟੂਲਸ ਵਾਲੀ ਕਿਸੇ ਵੀ ਸ਼ਹਿਰ ਚੋਂ ਕਿਤੋਂ ਵੀ ਲਵਾਂਗੇ। ਵਧੀਆ ਕੰਪਨੀ ਦੇ ਲਓ, ਜਿਵੇਂ ਇੱਕ ਇਹ ਆਉਂਦਾ, ਇਨਕੋ ਆਉਂਦੀ ਹੈ, ਐਕਸਟਰਾ ਪਾਵਰ ਆਉਂਦਾ, ਇੱਕ ਦੋ ਹੋਰ ਕੰਪਨੀਆਂ ਆਉਂਦੀਆਂ। ਬਾਕੀ ਪਾਵਰ ਫੁੱਲ ਮਾਰਦਾ ਹੈ ਕਮੀ। ਇਹ ਹੈ ਇਹਦੀ ਪੂਰੀ ਟੂਲ ਕਿੱਟ। ਇਸ ਤਰ੍ਹਾਂ ਦੀ ਮਸ਼ੀਨ ਹੈ ਤੇ ਛੇ ਹਜ਼ਾਰ ਰੁਪਈਆਂ ਦੇ ਵਿੱਚ ਵਿੱਚ ਆ ਜਾਂਦੀ ਹੈ। ਤਿੰਨ ਚਾਰ ਗੋਟੀਆਂ ਆਉਂਦੀਆਂ ਇਹਦੇ ਨਾਲ ਤੇ ਇੱਕ ਆ ਇਹਦੇ ਨਾਲ ਚਾਰਜਰ ਆਉਂਦਾ। ਵੀਹ ਵਾਟ ਦੀ ਇੱਕ ਬੈਟਰੀ ਆਉਂਦੀ ਹੈ। ਬੈਟਰੀ ਆਪਾਂ ਕੱਲ੍ਹ ਨੂੰ ਲੈਣੀ ਹੈ ਤੇ ਗਿਆਰਾਂ ਸੌ ਦੀ ਹੋਰ ਮਿਲ ਜਾਂਦੀ ਹੈ। ਆਨਲਾਈਨ ਇਹੀ ਮਸ਼ੀਨ ਤਿਹੱਤਰ ਚੁਹੱਤਰ ਸੌ ਦੀ ਸ਼ੋਅ ਕਰਦੇ ਆ ਤੇ ਵਧੀਆ ਹੈ। ਥੋੜ੍ਹੀ ਜਿਹੀ ਗੋਟੀ ਕੱਟਣੀ ਪੈਂਦੀ ਹੈ। ਦੇਖੋ, ਕਾਮਯਾਬ ਸੰਦ ਹੱਥ ਵਢਾਉਣ ਨਾਲੋਂ।